ਕੁੰਡੀ ਲਾਤੀ ਉਹਨੇ। ਆ ਉੱਪਰ ਤਰੀਕ ਦੀਂਹਦੀ ਆ, 27 ਤਰੀਕ 8ਵੇਂ ਮਹੀਨੇ ਦੀ 2024, 2:21 ਮਿੰਟ ਤੇ ਉਹ ਅੰਦਰ ਬਾਬੇ ਕੋਲੇ ਜਾਂਦੀ ਆ। ਨਾਲ ਉਹਦਾ ਜਵਾਕ, ਸ਼ਾਇਦ ਉਹਦਾ ਵਾ ਜਾਂ ਕਿਹਦਾ ਵਾ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ। ਤੇ 2:22 ਮਿੰਟ ਤੇ ਜਿਹੜਾ ਜਵਾਕ ਉਹਨੂੰ ਬਾਹਰ ਫੋਨ ਦੇ ਕੇ ਘੱਲ ਦਿੰਦੇ, ਵੇਖ ਕੁੰਡੀ ਲੱਗੀ ਆ ਤੇ ਇੱਥੇ ਬਹਿ ਕੇ ਜਿਹੜਾ ਫੋਨ ਚਲਾ ਲਾ। ਉਹਨੂੰ ਲਾਲਚ ਦੇ ਦਿੰਦੀ ਆ ਉਹ ਕੁੜੀ ਤੇ ਬਾਬਾ। ਜਵਾਕ ਬਹਿ ਜਾਂਦਾ ਉੱਥੇ। 2:22 ਮਿੰਟ ਤੇ ਅੰਦਰ ਗਏ ਆ, ਕੁੰਡੀ ਲਾ ਲਈ ਉਹਨਾਂ ਨੇ। ਅੰਦਰ ਮਹਾਰਾਜ ਦੀਆਂ ਪੋਥੀਆਂ ਦੇ ਸਰੂਪ ਪਏ ਸੀ, ਅਸੀਂ ਆਪ ਦੇਖੇ। 4:09 ਮਿੰਟ ਤੇ 55 ਸਕਿੰਟ ਹੋ ਗਏ ਆ। ਹੁਣ ਬਾਬਾ ਬਾਹਰ ਆ ਗਿਆ। ਕਿਹੜਾ ਬਾਬਾ ਜਿਹੜਾ ਬਿਨਾਂ ਕੱਪੜਿਆਂ ਤੋਂ ਮਿਲਦਾ ਇਦਾਂ ਆ? ਹੁਣ ਕੁੜੀ ਵੀ ਨੰਗੇ ਸਿਰ ਬਾਹਰ ਤੁਰੀ ਆਉਂਦੀ ਆ। ਕਿਹੜਾ ਸਾਧ ਆ ਵੀ ਜਿਹੜਾ ਕੁੰਡੀ ਲਾ ਕੇ ਸਪੈਸ਼ਲ ਅੰਦਰ ਮਿਲਦਾ? ਉਹ ਹੁਣ ਵੇਖ ਲਓ, ਇੱਕ ਦੂਜੇ ਨਾਲ ਹੱਸੀ ਜਾਂਦੇ ਆ। ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ, ਇੱਥੇ ਇਹਨਾਂ ਦੀ ਸਹਿਮਤੀ ਆ। ਆਹ ਵੇਖ ਲਓ ਬਾਬੇ ਦੀ ਕਰਤੂਤ, ਇਹਨੇ ਕੀ ਕੀਤਾ। ਠੀਕ ਆ, ਆ ਇੱਕ ਦੂਜੇ ਨੂੰ ਹੁਣ ਇਹ ਬਰਫੀ ਖਵਾਈ ਜਾਂਦੇ ਆ। ਹੁਣ ਗੱਲ ਇਉਂ ਆ ਵੀ ਇਹ ਜਿਹੜੀ ਵੀਡੀਓ ਆ, ਇਹ ਜਿਹੜੀ ਕੁੜੀ ਨੇ ਬਲਾਤਕਾਰ ਦਾ ਪਰਚਾ ਕਰਾਇਆ ਉਹਦੀ ਨਹੀਂ ਹੈ। ਇਹ ਡੇਰੇ ਦੇ ਵਿੱਚ ਜਿਹੜਾ ਕੋਈ ਬੰਦਾ ਸੇਵਾ ਕਰਦਾ, ਉਹਦੀ ਸਕੀ ਭੈਣ ਆ। ਆ ਵੇਖ ਲਓ, ਤਰੀਕ ਫੇਰ ਦਿਖਾਤੀ, 28 ਆ, 27/8 ਆ। ਦੇਖੀ ਚੱਲੋ, ਇਹ ਨਾ ਸਮਝੋ ਜਿਹਨੇ FIR ਕਰਾਈ ਆ ਬਲਾਤਕਾਰ ਦੀ ਉਹ ਆ। ਆ ਦੇਖ ਲਓ ਕਰਤੂਤ ਬਾਬੇ ਦੀ। ਇਹ ਜਨਾਨੀ ਹੋਰ ਆ, ਇਹ ਹੋਰ ਆ ਇਹ। ਤੇ ਇਹ ਲਗਾਤਾਰ ਰੋਜ਼ ਆਉਂਦੀ ਹੈ ਤੇ ਸਾਡੇ ਕੋਲ ਇਹਨਾਂ ਦੀਆਂ ਪੰਜ ਵੀਡੀਓ, ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਰਹੇ ਆ ਜਿਹੜੀਆਂ ਵੀਡੀਓ ਦਿਖਾ ਸਕਦੇ ਆ, ਤੇ ਦੂਜੀਆਂ ਦਿਖਾ ਨਹੀਂ ਸਕਦੇ, ਇੰਨੀਆਂ ਮਾੜੀਆਂ ਵੀਡੀਓ ਹੈਗੀਆਂ, ਤੁਸੀਂ ਸਮਝ ਸਕਦੇ ਹੋ ਸਾਰੇ। ਹੁਣ ਆਹ ਦੂਜੀ ਵੀਡੀਓ ਵੀ ਇੱਕ ਹੋਰ ਤੁਹਾਨੂੰ ਦਿਖਾ ਦਈਏ, ਫੇਰ ਆਪਾਂ ਗੱਲਬਾਤ ਰੱਖਦੇ ਆ। ਉਹ 28 ਤਰੀਕ ਨੂੰ ਆਈ ਸੀ, ਆ ਫੇਰ ਆ ਗਈ। ਹੁਣ ਅੱਜ ਇਹਦੇ ਚਿੱਟਾ ਸੂਟ ਪਾਇਆ ਹੋਇਆ, ਭੇੜਤਾ ਬਾਹਰ, ਲਾ ਦਿੱਤੀ ਕੁੰਡੀ ਉਹਨੇ ਫੇਰ। ਠੀਕ ਆ, ਹੁਣ ਫੇਰ ਆਵੇ ਚੱਲੀ ਬਾਬੇ ਵਾਲੇ ਕਮਰੇ 'ਚ। ਇਹ ਹੈਗੀ 28/8, 11:45 ਮਿੰਟ ਤੇ ਬਾਬੇ ਦੇ ਕਮਰੇ 'ਚ ਚਲੀ ਗਈ ਹੈ ਉਹ ਕੁੜੀ। 12:36 ਮਿੰਟ ਤੇ ਬਾਬੇ ਦੇ ਕਮਰੇ 'ਚੋਂ ਨਿਕਲ ਆਈ ਆ ਉਹ ਕੁੜੀ। ਤੇ ਆ ਹੁਣ ਬਾਬਾ ਵੀ ਮਗਰ ਹੀ ਆ ਗਿਆ, ਬਾਬੇ ਦੇ ਕੱਪੜੇ ਵੀ ਨਹੀਂ ਪਾਏ ਹੋਏ। ਇਹ ਉਹ ਵੀਡੀਓ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ, ਤੁਸੀਂ ਆਪ ਹੀ ਵੇਖ ਲਓ। ਐਦੂੰ ਅੱਗੇ ਕੀ ਹੋਊਗਾ? ਇਹ ਭੋਰੇ ਦੇ ਵਿੱਚ ਆ, ਗੁਰਦੁਆਰਾ ਸਾਹਿਬ ਦੇ ਵਿੱਚ ਆ, ਅੰਦਰ ਮਹਾਰਾਜ ਦੀਆਂ ਪੋਥੀਆਂ ਪਈਆਂ, ਜਿੱਥੇ ਜਿਹੜੇ ਕਮਰੇ 'ਚ ਇਹ ਜਿਹੜਾ ਕੋਈ ਕਰਤੂਤਾਂ ਕਰਦੇ ਆ। ਦੂਜੀ ਗੱਲ, ਜਦੋਂ ਅਸੀਂ ਰੇਪ ਦੇ ਪਰਚੇ ਦੇ ਵਿੱਚ ਪੁਲਿਸ ਨੂੰ ਦੱਸਿਆ ਸੀ ਵੀ ਬਾਬਾ ਐਂ ਕਰਦਾ, ਤੇ ਪਤਾ ਨਹੀਂ ਅਗਲੇ ਦਿਨ ਪੁਲਿਸ ਨੂੰ ਕੀ ਹੁੰਦਾ, ਤੇ ਪੁਲਿਸ ਸਾਨੂੰ ਕਹਿੰਦੀ ਆ, ਤੁਸੀਂ ਬਾਬੇ ਦੀ ਚੈਨੀ ਲਾਹ ਲਈ, ਤੁਸੀਂ ਬਾਬੇ ਦਾ ਖੰਡਾ ਲਾਹ ਲਿਆ, ਬਾਬੇ ਦੀਆਂ ਸੋਨੇ ਦੀਆਂ ਛਾਪਾਂ ਚੱਕ ਕੇ ਲੈ ਗਏ, ਉੱਥੋਂ ਪੈਸੇ ਲੈ ਗਏ 10-15 ਲੱਖ ਰੁਪਈਆ ਚੱਕ ਕੇ। ਸੰਗਤ ਜੀ, ਮੈਂ ਸਪਸ਼ਟੀਕਰਨ ਬਹੁਤਾ ਨਹੀਂ ਦੇਣਾ। ਆਹ ਦੇਖ ਲਓ, ਆਹ ਲੈਟਰ ਲੱਗਾ ਵਾ ਉੱਤੇ। ਇਹ ਲੈਟਰ ਸਾਨੂੰ ਸਿੰਘਾਂ ਨੇ ਉੱਥੋਂ ਹੀ ਡੇਰੇ ਚੋਂ ਹੀ ਭੇਜਿਆ ਸੀ। ਉਹ ਕਹਿੰਦੇ ਵੀ ਇਹ ਲੈਟਰ 10/12/2023 ਨੂੰ ਬਾਬਾ ਨੇ, ਉਹ ਸਮਾਨ ਪਿਆ ਥੱਲੇ, ਬਾਬੇ ਦੀ ਉੱਪਰ ਫੋਟੋ ਆ, ਤੇ ਕਿਸੇ ਫਾਈਨੈਂਸ ਵਾਲੀ ਕੰਪਨੀ ਤੋਂ ਇਹਨੇ ਆਹ ਸੋਨਾ ਰੱਖ ਕੇ 7 ਲੱਖ ਕੇ 40,000 ਰੁਪਈਆ ਲਿਆ ਸੀ। ਜਿਹੜੇ ਬੰਦੇ ਨੇ 7,40,000 ਰੁਪਈਆ ਸੋਨਾ ਰੱਖ ਕੇ ਲਿਆ, ਸੋਨਾ ਜੇ ਅੰਦਰ ਆ ਤੇ ਫਿਰ ਅਸੀਂ ਕਿਹੜਾ ਲਾਹ ਲਿਆ? ਤੇ ਜਿਹੜਾ 7,40,000 ਦਾ ਲੋਨ ਲਈ ਜਾਂਦਾ ਆਪਦਾ ਸਾਰਾ ਸਮਾਨ ਰੱਖ ਕੇ, ਤੇ ਉਹਦੇ ਕੋਲੇ 15 ਲੱਖ ਰੁਪਈਆ ਕਿੱਥੋਂ ਆਇਆ? ਇਹ ਸਰਾਸਰ ਗਲਤ ਆ। ਉਹ ਭਾਵੇਂ ਸੋਨੇ ਦੀ ਲੰਕਾ 'ਚ ਰਹਿੰਦਾ ਹੁੰਦਾ ਸਾਧ, ਅਸੀਂ ਤਾਂ ਵੀ ਸੋਨੇ ਦੀ ਉੱਥੇ ਚੁੰਡੀ ਨਹੀਂ ਭਰਨੀ ਸੀ। ਅਸੀਂ ਆਪਦੀ ਸੱਚੀ ਨਿਯਮ ਦੀ ਲੜਾਈ ਲੜ ਰਹੇ ਹਾਂ। ਦੂਜੀ ਗੱਲ, ਹੁਣ ਜਿਹੜੀ ਗੱਲਬਾਤ ਆਉਂਦੀ ਆ, ਜਿਹੜੀਆਂ ਦੋ ਵੀਡੀਓ ਤੁਹਾਨੂੰ ਦਿਖਾਈਆਂ ਕੁੜੀ ਦੀਆਂ ਤੇ ਬਾਬੇ ਦੀਆਂ, ਇਹ ਉੱਥੇ ਕੋਈ ਸੇਵਾ ਕਰਦਾ ਬੰਦਾ, ਉਹਦੀ ਸਕੀ ਭੈਣ ਆ ਜਗਰਾਉਂ ਦੀ। ਅਸੀਂ ਉਹਨਾਂ ਨੂੰ ਸੁਨੇਹੇ ਭੇਜੇ ਵੀ ਭਾਈ ਆਹ ਇਹਦਾ ਜਵਾਬ ਚਾਹੀਦਾ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਹ ਹਰਕਤਾਂ ਕਰਦੇ ਆ। ਪਰ ਉਹਨਾਂ ਨੇ ਕਿਹਾ ਵੀ ਭਾਈ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਇਸ ਕਰਕੇ ਸੰਗਤ ਦੇ ਸਾਹਮਣੇ ਅਸੀਂ ਪਬਲਿਕ ਕਰਨ ਲੱਗੇ ਆ। ਪੁਲਿਸ ਨੂੰ ਵੀ ਇਹ ਦਿਖਾਈਆਂ, ਉਹ ਕਹਿੰਦੇ ਕੁੜੀ ਤੋਂ ਬਿਆਨ ਦਵਾ ਦਿਓ ਵੀ ਮੇਰੇ ਨਾਲ ਧੱਕਾ ਹੋਇਆ। ਹੁਣ ਕੁੜੀ ਤਾਂ ਉਹਨਾਂ ਦੀ ਸਮਰਥਕ ਆ, ਸਹਿਮਤੀ ਨਾਲ ਜਾਂਦੀ ਸੀ। ਆਪਾਂ ਜਿਹੜਾ ਕੱਲ੍ਹ ਨੂੰ 11 ਸਤੰਬਰ ਨੂੰ ਦਿਨ ਬੁੱਧਵਾਰ ਨੂੰ ਇਕੱਠ ਰੱਖਿਆ, ਉਹਦੇ ਵਿੱਚ ਇਹੀ ਕਹਿਣਾ ਪੁਲਿਸ ਨੂੰ, ਕੁੜੀ ਵੈਰੀਫਾਈ ਆ, ਉਹਨੂੰ ਚੱਕੋ, ਉਹਦੇ ਬਿਆਨ ਲਓ। ਜੇ ਕੁੜੀ ਨੂੰ ਬਲੈਕਮੇਲ ਕਰਕੇ ਬਾਬਾ ਰੋਜ਼ ਸੱਦਦਾ ਸੀ ਤੇ ਬਾਬੇ ਦੇ ਇੱਕ ਰੇਪ ਦਾ ਪਰਚਾ ਹੋਰ ਹੁੰਦਾ ਤੇ ਉਹ ਕਰੋ। ਜੇ ਕੁੜੀ ਸਹਿਮਤੀ ਨਾਲ ਸੀ ਤੇ ਕੁੜੀ ਦਾ ਮੈਡੀਕਲ ਕਰਾਓ। ਤੇ ਆਹ ਜਿਹੜੀਆਂ ਇਹਨਾਂ ਨੇ ਘਟੀਆ ਕਰਤੂਤਾਂ ਮਹਾਰਾਜ ਦੀ ਹਜ਼ੂਰੀ 'ਚ ਕੀਤੀਆਂ ਵਾ, ਇੱਕ ਦੂਜੇ ਨੂੰ ਇਹਨਾਂ ਨੇ ਚੁੰਮਿਆ ਵਾ, ਤੇ ਉਸ ਸੰਬੰਧੀ ਇਹਨਾਂ ਤੇ 295 ਏ ਲੱਗਦੀ ਆ ਦੋਵਾਂ ਤੇ, ਬਾਬੇ ਤੇ ਵੀ ਤੇ ਕੁੜੀ ਤੇ ਵੀ। ਬਾਬੇ ਤੇ 295 ਦਾ ਪਰਚਾ ਇੱਕ ਹੋਰ ਦਰਜ ਕਰੋ ਤੇ ਕੁੜੀ ਤੇ ਵੀ ਪਰਚਾ ਦਰਜ ਕਰੋ, ਜਿਹੜੀ ਸਹਿਮਤੀ ਨਾਲ ਉੱਥੇ ਆ ਜਿਹੜੀਆਂ ਕਰਤੂਤਾਂ ਕਰਦੇ ਰਹੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਉਦੋਂ ਬਾਅਦ ਇੱਕ ਜਿਹੜੀ ਹੋਰ ਗੱਲਬਾਤ ਹੈ, ਇੱਕ ਕੁੜੀ ਹੋਰ ਆ, ਉਹਦੀ ਉਮਰ ਇਹਨਾਂ ਦੋਵਾਂ ਨਾਲੋਂ ਛੋਟੀ ਆ, ਉਹ ਪੰਜਾਬ 'ਚ ਹੀ ਆ ਤੇ ਸਾਈਡ ਤੇ ਆ। ਉਹਦੀ ਕੁੜੀ ਦੀ ਸਾਡੇ ਕੋਲੇ ਆਡੀਓ ਤੇ ਵੀਡੀਓ ਤੇ ਚੈਟ ਹੱਥ ਲੱਗੀ। ਅਸੀਂ ਕੁੜੀ ਦੇ ਪਰਿਵਾਰ ਨੂੰ ਮਿਲੇ। ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਕੁੜੀ ਦੇ ਸਕੇ ਭਰਾ ਨੂੰ ਅਸੀਂ ਦਿਖਾਈ ਉਹ ਆਡੀਓ ਸੁਣਾਈ, ਉਹਦੇ ਵਿੱਚ ਕੁੜੀ ਕਹਿ ਰਹੀ ਆ ਵੀ ਵੀਰੇ ਮੈਨੂੰ ਇਹਨੇ ਤੇ ਇੱਕ ਬਾਬਾ, ਉਹਦਾ ਮੈਂ ਨਾਂ ਨਹੀਂ ਲੈਣਾ ਹਜੇ, ਉਹਦੇ ਤੇ ਕਾਰਵਾਈ ਪਾਉਣੀ ਆ, ਉਸ ਸਾਧ ਨੇ ਦੋ ਵਾਰੀ ਪ੍ਰੈਗਨੈਂਟ ਕਰਤਾ ਸੀ ਤੇ ਪਰ ਪਰਿਵਾਰ ਦੇ ਮਾਂ ਪਿਓ ਤੇ ਸਕੇ ਭਰਾ ਦੇ ਮੂੰਹ ਚੋਂ ਹਜੇ ਤੱਕ ਸੀ ਨਹੀਂ ਨਿਕਲੀ। ਜੇ ਸਾਡਾ ਉਹ ਸਾਥ ਦੇਣ ਤੇ ਅਸੀਂ ਇਹੋ ਜਿਹੀ ਕਾਰਵਾਈ ਪਾਵਾਂਗੇ ਬਾਬੇ ਤੇ, ਬਾਬਾ ਸਾਰੀ ਉਮਰ ਨਹੀਂ ਬਾਹਰ ਆ ਸਕਦਾ ਜੇਲ੍ਹ ਚੋਂ। ਪਰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਲੋਕ ਆਪਦੀਆਂ ਸਕੀਆਂ ਭੈਣਾਂ ਦੇ ਆਡੀਓ ਕਲਿੱਪਾਂ ਸੁਣ ਕੇ, ਵੀਡੀਓ ਵੇਖ ਕੇ, ਐਮਐਮਐਸ ਵੇਖ ਕੇ ਵੀ ਹਾਂ ਯਾਰ ਵੀ ਮੇਰੀ ਸਕੀ ਭੈਣ ਨੂੰ ਦੋ ਵਾਰੀ ਬਾਬੇ ਨੇ ਪ੍ਰੈਗਨੈਂਟ ਕਰਤਾ ਸੀਗਾ। ਤੇ ਉਹਨੂੰ ਇਹ ਵੀ ਦੱਸਿਆ ਹੈਗਾ ਵੀ ਆਹ ਦੇਖ ਲਾ ਵੀ ਇੱਕ ਦਿਨ ਦੇ ਵਿੱਚ ਇੱਕੋ ਕਮਰੇ ਦੇ ਵਿੱਚ ਦੋ ਬਾਬਿਆਂ ਨੇ ਸਰੀਰਕ ਸੰਬੰਧ ਤੇਰੀ ਭੈਣ ਨਾਲ ਬਣਾਏ। ਜਿਹੜਾ ਦੂਜਾ ਸਾਧ ਹੈਗਾ, ਉਹ ਮਤ ਕਹਵੇ ਵੀ ਮੈਂ ਬਚ ਗਿਆ। ਤੇ ਉਹਨੂੰ ਮੈਂ ਇੱਕ ਇਸ਼ਾਰਾ ਕਰਦਾ ਵੀ ਬਾਬਾ, ਤੇਰੇ ਵਾਇਸ ਮੈਸੇਜ ਸੁਣਿਆ, ਕਾਨਫਰੰਸ ਕਾਲ ਸੁਣੀ ਆ ਤੇ ਤੈਨੂੰ ਇਸ਼ਾਰਾ ਕਰਦਾ, ਤੂੰ ਉਹਦੇ ਚ ਕਹਿ ਰਿਹਾ ਵਾ, ਕੁੜੀ ਨੂੰ ਪੁੱਛਦਾ ਤੇਰਾ ਨਾਂ ਕੀ ਆ, ਕੁੜੀ ਤੈਨੂੰ ਉਹਦਾ ਨਾਂ ਦੱਸਦੀ, ਪਰ ਅਸੀਂ ਨਾਂ ਨਹੀਂ ਹੁਣ ਦੱਸਣਾ। ਤੂੰ ਹੱਸ ਕੇ ਕਹਿੰਦਾ ਮੇਰਾ 99-90 ਚ ਵਿਆਹ ਹੋਇਆ ਸੀ ਤੇ ਮੇਰੀ ਵਾਈਫ ਦਾ ਨਾਂ ਵੀ ਇਹੀ ਸੀ, ਤੇ ਮੈਨੂੰ ਲੱਗਿਆ ਵੀ ਤੂੰ ਕਿਤੇ ਉਹੀ ਆ, ਵੀ ਤੈਨੂੰ ਆਏਂ ਸੀ ਵੀ ਤੁਸੀਂ ਗਾਟੀ ਪਾ ਲਓਗੇ, ਉਹਦੇ ਨਾਲ ਯਾਰੀ ਲੱਗ ਜੂਗੀ। ਤੇ ਫਿਰ ਉਹ ਤੁਹਾਨੂੰ ਕਹਿੰਦੀ ਵੀਰੇ ਨਹੀਂ ਮੈਂ ਉਹ ਆ, ਤੇ ਤੂੰ ਫੋਨ ਕੱਟ ਜਾਂਦਾ ਸਾਦਾ, ਤੂੰ ਕਹਿੰਦਾ ਮੈਂ ਵੀਰਾ ਨਹੀਂ ਕਿਸੇ ਦਾ ਹੈਗਾ, ਤੇ ਨਾ ਜਿਹੜਾ ਮੈਨੂੰ ਕੁੜੀ ਵੀਰਾ ਕਹਿੰਦੀ ਮੈਂ ਉਹਦੇ ਨਾਲ ਗੱਲ ਨਹੀਂ ਕਰਦਾ। ਤੇ ਤੈਨੂੰ ਭਰਾ ਮਿਲਣਗੇ ਕੁੜੀਆਂ ਦੇ, ਕੋਈ ਚੱਕਰ ਨਹੀਂ। ਬਾਕੀ ਬੇਨਤੀ ਆ, ਉਸ ਲੰਡੇ ਲੁੱਚੇ ਸਾਧ ਦੇ ਪਿੱਛੇ 20-25 ਬੰਦੇ ਜਿਹੜੇ ਰੋਜ਼ ਥਾਣੇ ਜਾ ਕੇ ਖੜਦੇ ਆ ਤੇ ਸਾਨੂੰ ਇਹ ਦੱਸਦੇ ਆ ਵੀ ਤੁਹਾਡੇ ਪਿੱਛੇ ਕੋਈ ਨਹੀਂ। ਤੇ ਅੱਜ ਨੌਵਾਂ 10ਵਾਂ ਦਿਨ ਆ ਸਾਨੂੰ, ਅਸੀਂ ਘਰੇ ਨਹੀਂ ਰਾਤ ਕੱਟੀ, ਦਿਨ ਭਰ ਰਾਤ ਇਸ ਇਨਕੁਆਇਰੀ ਤੇ ਲੱਗੇ ਹੋਏ ਆ ਵੀ ਚੱਲ ਕੀ ਰਿਹਾ ਡੇਰਿਆਂ ਦੇ, ਗੁਰਦੁਆਰਿਆਂ ਦੇ ਵਿੱਚ।
ਤੇ ਮੇਰੀ ਸਮੂਹ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਸਮੂਹ ਪੰਚਾਇਤਾਂ ਪਿੰਡਾਂ ਦੀਆਂ ਤੇ ਜਿੰਨੇ ਵੀ ਸਮਾਜ ਸੇਵੀ ਵੀਰ ਨੇ, ਮੈਂ ਕਿਸੇ ਨੂੰ ਫੋਨ ਨਹੀਂ ਲਾ ਸਕਦਾ, ਮੇਰੇ ਕੋਲੇ ਆਪਦਾ ਫੋਨ ਨਹੀਂ ਹੈਗਾ। ਫੋਨ ਮੇਰਾ ਕਿਤੇ ਡਿੱਗ ਪਿਆ ਸੀ, ਮੈਂ ਕਿਸੇ ਦੇ ਫੋਨ 'ਚ ਬਣਾ ਕੇ ਵੀਡੀਓ ਪਾ ਰਿਹਾ ਵਾਂ। ਤੇ ਮੇਰੇ ਪੇਜ ਤੇ ਇਹ ਪੋਸਟ ਹੋਊਗੀ, ਹੋਰ ਚੈਨਲਾਂ ਤੇ ਵੀ ਆਊਗੀ। ਕਿਸੇ ਨੂੰ ਮੈਂ ਕਹਿ ਨਹੀਂ ਸਕਦਾ ਪਰਸਨਲ ਤੌਰ ਤੇ, ਮੇਰੇ ਕੋਲ ਨੰਬਰ ਨਹੀਂ ਹੈ। ਸਾਰਿਆਂ ਨੇ ਆਉਣਾ ਜਗਰਾਉਂ ਬੱਸ ਸਟੈਂਡ ਕੋਲੇ ਟਰੱਕ ਯੂਨੀਅਨ ਦੀ ਜਿਹੜੀ ਮੰਡੀ ਹੈਗੀ ਆ, ਉਹਦੇ ਦੇ ਵਿੱਚ ਆਉਣਾ, ਉੱਥੇ ਆਉਣਾ, ਉੱਥੋਂ ਆਪਾਂ ਐਸਐਸਪੀ ਦਫ਼ਤਰ ਜਾਵਾਂਗੇ। ਹੁਣ ਜਿਹੜੀ ਗੱਲਬਾਤ ਹੈ, ਜਿਹੜਾ ਵੀ ਜਥੇਬੰਦੀ ਦਾ ਮੁਖੀ, ਜਿਹੜਾ ਵੀ ਸੰਪਰਦਾ ਦਾ ਮੁਖੀ, ਜਿਹੜਾ ਵੀ ਸੰਸਥਾ ਦਾ ਮੁਖੀ ਜਾਂ ਕੋਈ ਵੀ ਪੰਚਾਇਤ ਮੈਂਬਰ ਆ ਜਾਂ ਨੰਬਰਦਾਰ ਆ ਜਾਂ ਸਰਪੰਚ ਆਊਗਾ, ਉਹ ਆਪਦੇ ਲੈਟਰ ਪੈਡ ਤੇ ਲਿਖ ਕੇ ਲਿਆਵੇ ਐਸਐਸਪੀ ਸਾਹਿਬ ਜਗਰਾਉਂ ਵੀ ਜਿਹੜਾ ਮਸਲਾ ਚਰਨ ਘਾਟ ਵਾਲੇ ਡੇਰੇ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਦਾ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਿੰਘਾਂ ਦਾ ਹੋਇਆ ਵਾ, ਤੇ ਅਸੀਂ ਹਮਾਇਤ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜੋ ਇਸ ਐਕਸ਼ਨ ਦੀ, ਤੇ ਅਸੀਂ ਨਾਲ ਆ ਉਹਨਾਂ ਸਾਰੇ ਸਿੰਘਾਂ ਦੇ, ਤੇ ਅਸੀਂ ਜਿਹੜਾ ਹੈਗਾ ਬਾਬਾ ਚਰਨ ਘਾਟ ਵਾਲਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦੇ ਆ। ਵੀ ਸਾਡੇ ਕੋਲੇ ਜਿਹੜੀਆਂ ਵੀਡੀਓ ਆਈਆਂ, ਇਸ ਵੀਡੀਓ ਦੇ ਆਧਾਰਿਤ ਤੇ ਤੇ ਸਿੰਘਾਂ ਦੇ ਜਿਹੜੇ ਹੈਗੇ ਬਿਆਨਾਂ ਦੇ ਆਧਾਰਿਤ ਤੇ ਬਾਬੇ ਦੇ ਤੇ ਬਾਬੇ ਦੀ ਦੂਜੀ ਪ੍ਰੇਮਿਕਾ ਤੇ ਜਿਹੜਾ ਹੈਗਾ 295 ਏ ਧਾਰਾ ਲਾਈ ਜਾਵੇ। ਦੂਜੀ ਜਿਹੜੀ ਬੇਨਤੀ ਇਹ ਆ ਵੀ ਜਿਹੜਾ ਚਰਨ ਘਾਟ ਵਾਲਾ ਸਾਧ ਦਾ ਡੇਰਾ ਵਾ, ਉਹ ਪੱਕੇ ਤੌਰ ਤੇ ਪੁਲਿਸ ਵੱਲੋਂ ਸੀਲ ਕੀਤਾ ਜਾਵੇ ਤਾਂ ਜੋ ਕਦੇ ਵੀ ਬਾਹਰ ਆ ਕੇ ਉਸ ਤੇ ਨਾ ਬੈਠੇ। ਇਹ ਸਾਰਿਆਂ ਨੇ ਆਪਦਾ ਫਰਜ਼ ਸਮਝ ਕੇ ਲਿਖ ਕੇ ਲਿਆਉਣਾ। ਆਪਾਂ ਕੱਲ ਨੂੰ 11 ਤਰੀਕ 9ਵੇਂ ਮਹੀਨੇ ਦੀ ਤੇ ਦਿਨ ਬੁੱਧਵਾਰ ਸਵੇਰੇ 10 ਵਜੇ ਟਰੱਕ ਯੂਨੀਅਨ ਦੀ ਉੱਥੇ ਜਿਹੜੀ ਗਰਾਊਂਡ ਆ ਉਹਦੇ 'ਚ ਮਿਲਾਂਗੇ ਤੇ ਸਾਰਿਆਂ ਸਿੱਖਾਂ ਨੇ ਆਉਣਾ। ਮੈਂ ਕੱਲੇ ਕੱਲੇ ਨੂੰ ਨਹੀਂ ਕਹਿ ਸਕਦਾ। ਤੇ ਵੇਖਦੇ ਆ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰਤਾ ਨੂੰ ਲੈ ਕੇ, ਜਿਹੜਾ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਨੂੰ ਲੈ ਕੇ ਕਿੰਨੇ ਕੁ ਸਿੱਖ ਸਾਡੇ ਨਾਲ ਤੁਰਦੇ ਆ। ਜੇ ਅੱਜ ਤੁਸੀਂ ਜਿੰਨੇ ਕੁ ਸਾਡੇ ਨਾਲ ਤੁਰੋਗੇ ਤੇ ਅਸੀਂ ਓਨੀਆਂ ਗਾਂਹ ਕਾਰਵਾਈਆਂ ਪਾਵਾਂਗੇ। ਜੇ ਤੁਸੀਂ ਨਹੀਂ ਆਓਗੇ ਤੇ ਜਿਹੜਾ ਕੰਮ ਹੋ ਗਿਆ ਸਾਡੇ ਲਈ ਫਿਰ ਇਹ ਵੀ ਬਹੁਤ ਆ, ਗਾਂਹ ਤੋਂ ਅਸੀਂ ਭਾਈ ਕਿਸੇ ਨੂੰ ਹੱਥ ਨਹੀਂ ਲਾਉਣਾ। ਸਾਧਾਂ ਦੇ ਲਿੰਕ ਬਹੁਤ ਸੈਂਟਰ ਤੱਕ ਹੈਗੇ ਤੇ ਸਾਨੂੰ ਇਹ ਪਰੇਸ਼ਾਨੀ ਆਉਂਦੀ ਆ। ਅਸੀਂ ਜਦੋਂ ਪੁਲਿਸ ਨੂੰ ਇਹ ਬਾਬੇ ਤੇ ਹੋਰ ਕਾਰਵਾਈ ਕਰਨ ਨੂੰ ਕਹਿੰਦੇ, ਉਹ ਕਹਿੰਦੇ ਅਸੀਂ ਤੁਹਾਡੇ ਤੇ ਕਰ ਦਿਆਂਗੇ, ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਵਾ। ਤੇ ਅਸੀਂ 9-10 ਦਿਨ ਹੋ ਗਏ ਆਪਦੇ ਘਰਾਂ ਨੂੰ ਨਹੀਂ ਗਏ। ਇਸ ਕਰਕੇ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਆ। ਤੇ ਮੈਨੂੰ ਲੱਗਦਾ ਵੀ ਮੈਂ ਇਹ ਜਿਹੜਾ ਮਸਲਾ ਇਹ ਮੇਰਾ ਨਹੀਂ ਹੈ, ਇਹ ਸਮੂਹ ਸਿੱਖਾਂ ਦਾ, ਸਿਧਾਂਤਾਂ ਦਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ੂਰੀ ਦੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੋਏ ਕੁਕਰਮਾਂ ਦਾ ਤੇ ਇੱਕ ਭੇਖੀ ਸਾਧ ਵੱਲੋਂ ਸਿੱਖਾਂ ਦੇ ਬਾਣਾ ਪਾ ਕੇ ਉੱਤੋਂ ਦੀ ਗਾਤਰੇ ਕਿਰਪਾਨ ਪਾ ਕੇ ਤੇ ਬੀਬੀਆਂ ਦੇ ਨਾਲ ਕੁਕਰਮ ਕਰਨ ਦਾ, ਕਿਉਂਕਿ ਇਸ ਸਾਧ ਦਾ ਪਹਿਲੋਂ ਵਿਆਹ ਵੀ ਪੁਲਿਸ ਨੇ ਕਰਵਾਇਆ ਸੀ, ਕਿਉਂਕਿ ਉਹਦੇ ਬੀਬੀ ਨਾਲ ਨਜਾਇਜ਼ ਸੰਬੰਧਾਂ ਸੰਬੰਧੀ ਕੋਈ ਗੱਲਬਾਤ ਹੋ ਗਈ ਸੀ। ਫਿਰ ਇੱਕ ਬੀਬੀ ਸਾਡੇ ਕੋਲੇ ਆਈ, ਉਹ ਪਰਚਾ ਹੋਇਆ। ਇੱਕ ਸਾਨੂੰ ਇਹਨਾਂ ਦੀਆਂ ਵੀਡੀਓ 'ਚ ਮਿਲੀ, ਇੱਕ ਬਾਹਰ ਬੈਠੀ ਆ, ਇੱਕ ਪੰਜਾਬ ਬੈਠੀ ਆ। ਤੇ ਜੇ ਅਸੀਂ ਪੁਲਿਸ ਸਾਡਾ ਸਾਥ ਦਿੰਦੀ ਜਾਂ ਪੁਲਿਸ ਸਾਡਾ ਸਾਥ ਲੈਂਦੀ, ਅਸੀਂ ਅਨੇਕਾਂ ਹੀ ਇਹਨਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਰੱਖਦੇ। ਪਰ ਸਾਨੂੰ ਹੁਣ ਸੰਗਤ ਦੀ ਬਹੁਤ ਲੋੜ ਆ, ਪੰਥ ਦੀ ਸਾਨੂੰ ਲੋੜ ਆ। ਤੇ ਮੈਂ ਉਡੀਕ ਕਰੂੰਗਾ 11 ਸਤੰਬਰ ਦਿਨ ਬੁੱਧਵਾਰ ਸਵੇਰੇ 10 ਵਜੇ, ਤੇ ਆਪਾਂ 10, 10:30, 10:15 ਜਾਂ 11 ਵਜੇ ਤੱਕ ਐਸਐਸਪੀ ਦਫ਼ਤਰ ਨੂੰ ਜਿਹੜਾ ਹੈਗਾ ਵੀ ਉਹ ਮੰਗ ਪੱਤਰ ਦੇਵਾਂਗੇ। ਇਹ ਮੋਰਚਾ ਕੱਲ ਨੂੰ ਹੀ ਸ਼ੁਰੂ ਹੋਣਾ, ਕੱਲ ਨੂੰ ਹੀ ਮੰਗ ਪੱਤਰ ਦਿੱਤਾ ਜਾਣਾ ਤੇ ਕੱਲ ਨੂੰ ਹੀ ਪਰਚਾ ਹੋ ਕੇ ਕੱਲ ਨੂੰ ਹੀ ਗ੍ਰਿਫਤਾਰੀ ਹੋਣੀ ਚਾਹੀਦੀ ਆ ਤੇ ਕੱਲ ਨੂੰ ਹੀ ਆਪਾਂ ਸਾਰਿਆਂ ਨੇ ਇਸ ਚੀਜ਼ ਦੇ ਵਿੱਚੋਂ ਫਾਰਗ ਹੋ ਜਾਣਾ। ਤੇ ਜਿਹੜੇ ਦੂਜੇ ਸਾਧਾਂ ਦਾ ਜਿਹੜਾ ਸਾਡੇ ਕੋਲ